ਦਲਜੀਤ ਸਿੰਘ ਜੀ, ਲੰਡਨ ਤੋਂ ਉੱਡੇ ਇੱਕ ਫਲਾਈਟ ਈਜ਼ੀ ਜੈਟ ਵਿੱਚ ਬੰਬ ਹੋਣ ਦਾ ਦਾਅਵਾ ਕੀਤਾ ਗਿਆ। ਹਾਲਾਂਕਿ ਉਹ ਫਲਾਈਟ ਸੇਫ ਲੈਂਡ ਕਰ ਲਈ ਗਈ, ਜਿਸ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਡੋਨਾਲਡ ਟਰੰਪ ਨੂੰ ਵੀ ਧਮਕੀ ਮਿਲੀ। ਕਿਵੇਂ ਦੇਖਦੇ ਹੋ ਜੋ ਇਹ ਸਾਰੀ ਖਬਰ ਜੋ ਹੈ ਕਾਫੀ ਜ਼ਿਆਦਾ ਇੰਟਰਨੈਸ਼ਨਲ ਨਿਊਜ਼ ਦੀਆਂ ਸੁਰਖੀਆਂ ਵਿੱਚ ਬਣੀ ਹੋਈ ਹੈ? ਜੀ।
ਜੀ ਬਿਲਕੁਲ ਬਿਲਕੁਲ ਲੰਡਨ ਦੇ ਲੂਟਨ ਏਅਰਪੋਰਟ ਤੋਂ ਫਲਾਈਟ ਉੱਡਦੀ ਹੈ, ਈਜ਼ੀ ਜੈਟ ਦੀ ਇਹ ਫਲਾਈਟ ਹੈ ਤੇ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਵਿੱਚ ਉਹਨੇ ਲੈਂਡ ਹੋਣਾ ਸੀ। ਸੋ ਫਲਾਈਟ ਸੇਫਲੀ ਜਿਹੜੀ ਹੈਗੀ ਉਹ ਟੇਕ ਆਫ ਕਰ ਜਾਂਦੀ ਹੈ ਤੇ ਉਸ ਤੋਂ ਬਾਅਦ ਰੌਲਾ ਪੈਣ ਲੱਗਦਾ ਹੈ ਇੱਕ ਬੰਦੇ ਵੱਲੋਂ। ਤੁਹਾਨੂੰ ਜਾਣ ਕੇ ਹੈਰਾਨੀ ਹੋਣੀ ਹੈ ਕਿ ਉਹ ਖਬਰ ਅਸੀਂ ਕਿਉਂ ਕਵਰ ਕਰ ਰਹੇ ਹਾਂ, ਕਿਉਂਕਿ ਉਹ ਵਿਅਕਤੀ ਭਾਰਤ ਦੇ ਨਾਲ ਸੰਬੰਧਿਤ ਸੀ, ਭਾਰਤੀ ਵਿਅਕਤੀ ਸੀ ਜਿਹਦਾ ਨਾਂ ਸੀ ਅਬੇ ਨਾਇਕ, ਤੇ ਉਹਦੇ ਵੱਲੋਂ ਜਹਾਜ਼ ਦੇ ਵਿੱਚ ਖੜ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਕਿ ਉਸ ਦੇ ਕੋਲ ਬੰਬ ਹੈ। ਇੱਥੇ ਹੀ ਬਸ ਨਹੀਂ, ਉਹਦੇ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਗਏ। ਫਿਰ ਉਹਨੇ ਅਗਲੀ ਜਿਹੜੀ ਗੱਲ ਕਹੀ ਹੈ, ਸਲੋਗਨ ਜਿਹੜਾ ਦਿੱਤਾ, ਡੈਥ ਟੂ ਟਰੰਪ, ਅਮਰੀਕਾ ਨੂੰ ਵੀ ਕਹਿੰਦਾ ਅਸੀਂ ਖਤਮ ਕਰਾਂਗੇ ਤੇ ਟਰੰਪ ਨੂੰ ਵੀ ਖਤਮ ਕਰਾਂਗੇ। ਸੋ ਇਹ ਜਦੋਂ ਉੱਥੇ ਮਾਹੌਲ ਜਿਹੜਾ ਬਣ ਗਿਆ, ਜਦੋਂ ਬੰਬ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ ਖਾਸ ਤੌਰ ਤੇ, ਤਾਂ ਸਾਰੀਆਂ ਸਵਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਹੈਗਾ ਉਹ ਪੈ ਗਿਆ। ਉਸ ਜਿਹੜਾ ਸਟਾਫ ਸੀਗਾ, ਉਸ ਜਿਹੜਾ ਹੁੰਦਾ ਸਾਰਾ ਕਰੂ ਹੁੰਦਾ, ਕਰੂ ਮੈਂਬਰਸ ਜਿਹੜੇ ਨੇ ਉਹ ਸਾਰੇ ਜਿਹੜੇ ਨੇ ਇੱਕਦਮ ਦਹਿਲ ਗਏ ਕਿ ਇਹ ਕੀ ਬਣ ਗਿਆ। ਮਤਲਬ ਕਿ ਇੱਕ ਬੰਬ ਹੋਣ ਦੀ ਗੱਲ ਕਹਿ ਰਿਹਾ ਵਿਅਕਤੀ, ਉਹ ਵੀ ਵਿਅਕਤੀ ਭਾਰਤ ਦੇ ਨਾਲ ਸੰਬੰਧਿਤ ਹੈਗਾ, ਤੇ ਉਹ ਇਹੀ ਗੱਲ ਬਾਰ-ਬਾਰ ਕਹਿ ਰਿਹਾ ਕਿ ਮੇਰੇ ਕੋਲ ਬੰਬ ਹੈ ਤੇ ਮੈਂ ਇਸ ਜਹਾਜ਼ ਨੂੰ ਵੀ ਉਡਾ ਸਕਦਾ। ਤੇ ਉਸ ਤੋਂ ਬਾਅਦ ਉਹ ਅੱਲਾਹੂ ਅਕਬਰ ਦੇ ਨਾਅਰੇ ਲਾਉਣ ਲੱਗ ਪਿਆ। ਜਦੋਂ ਉਹਨੇ ਅੱਲਾਹੂ ਅਕਬਰ ਦੇ ਨਾਅਰੇ ਲਾਏ ਤਾਂ ਲੋਕਾਂ ਨੂੰ ਉਹ ਇੱਕ ਜਿਹੜੀ ਇਮੇਜ ਬਣੀ ਹੋਈ ਹੈ ਨਾ, ਮਤਲਬ ਕਿ ਕਈ ਵਾਕਈ ਟੈਰਰਿਸਟ ਅਟੈਕ ਹੋ ਗਿਆ ਜਾਂ ਇਹ ਜਹਾਜ਼ ਨੂੰ ਕਿਡਨੈਪ ਕਰ ਲਿਆ ਗਿਆ, ਇਹ ਸਾਰਾ ਕੁਝ ਜਿਹੜਾ ਹੈਗਾ ਉਹ ਲੋਕਾਂ ਦੇ ਮਨਾਂ ਦੇ ਵਿੱਚ ਉਸ ਵੇਲੇ ਚੱਲਣ ਲੱਗ ਪਿਆ। ਫਿਰ ਕੀ ਹੁੰਦਾ, ਇਹ ਸਾਰਾ ਕੁਝ ਕਰਨ ਤੋਂ ਬਾਅਦ ਜਿਹੜਾ ਸਟਾਫ ਹੁੰਦਾ, ਕਰਿਊ ਮੈਂਬਰ ਹੁੰਦੇ ਨੇ, ਉਸ ਬੰਦੇ ਨੂੰ ਫੜ ਕੇ ਥੱਲੇ ਸੁੱਟ ਲੈਂਦੇ ਆ ਤੇ ਉਹਦੇ ਹੱਥ ਪਿੱਛੇ ਬੰਨ੍ਹ ਦਿੱਤੇ ਜਾਂਦੇ ਆ। ਤੇ ਫਿਰ ਕੀ ਹੁੰਦਾ, ਇਹ ਫਲਾਈਟ ਲਗਭਗ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਦੇ ਨੇੜੇ ਪਹੁੰਚ ਗਈ ਸੀ। ਉਸ ਤੋਂ ਬਾਅਦ ਇਹਦੀ ਸੇਫ ਲੈਂਡਿੰਗ ਕਰਵਾ ਦਿੱਤੀ ਗਈ। ਫਿਰ ਬੰਬ ਸਕੁਆਡ ਦੇ ਜਿਹੜੀਆਂ ਟੀਮਾਂ ਨੇ ਉਹ ਆਉਂਦੀਆਂ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਉਹ ਸਾਰੀ ਫੁਟੇਜ ਦੇਖੀ ਜਾਂਦੀ ਹੈ ਜਿਹਦੇ ਵਿੱਚ ਉਹ ਕਹਿ ਰਿਹਾ, ਕਿਉਂਕਿ ਲੋਕ ਵੀਡੀਓ ਵੀ ਬਣਾ ਰਹੇ ਨੇ ਨਾ ਉਹਦੇ ਵਿੱਚ ਉਹਦੀ ਬੰਦੇ ਦੀ, ਸੋ ਵੀਡੀਓ ਵੀ ਹੈ ਪਰ ਆਪਾਂ ਚਲਾਵਾਂਗੇ ਨਹੀਂ ਇਹਦੇ ਵਿੱਚ। ਸੋ ਇਹ ਇਹ ਸਾਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ, ਮਤਲਬ ਕਿ ਇੱਕ ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀ ਜੇ ਵਾਕਿਆ ਹੀ ਉਹਦੇ ਕੋਲ ਬੰਬ ਹੁੰਦਾ। ਹੁਣ ਤੁਹਾਨੂੰ ਇਹਦੇ ਵਿੱਚ ਇੰਟਰਸਟਿੰਗ ਗੱਲ ਜਿਹੜੀ ਮੈਂ ਦੱਸਣ ਲੱਗਿਆ, ਬੰਦਾ ਹੈਗਾ ਭਾਰਤੀ ਤੇ ਉਹਦੇ ਨਾਮ ਤੋਂ ਪਤਾ ਲੱਗਦਾ ਅਬੇ ਨਾਇਕ, ਯਾਨੀ ਕਿ ਉਹ ਹਿੰਦੂ ਪਰਿਵਾਰ ਦੇ ਨਾਲ, ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਤੇ ਉਹਨੇ ਬੰਬ ਹੋਣ ਦੀ ਗੱਲ ਕਹੀ, ਉਸ ਤੋਂ ਬਾਅਦ ਅੱਲਾਹੂ ਅਕਬਰ ਦੇ ਨਾਅਰੇ ਲਾ ਰਿਹਾ। ਸੋ ਦੇਖੋ ਗੱਲ ਕਿੱਧਰ ਨੂੰ ਜਾ ਰਹੀ ਹੈ। ਸੋ ਇਹ ਸਾਰਾ ਸਸਪੈਂਸਫੁਲ ਜਿਹੜੀ ਹੈਗੀ ਹੈ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇੱਕ ਹਿੰਦੂ ਧਰਮ ਦੇ ਵਿਅਕਤੀ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਾਉਣੇ, ਕੀ ਇਹ ਡਰਾਮਾ ਰਚਿਆ ਗਿਆ, ਕੀ ਜਾਣਬੁੱਝ ਕੇ ਮੁਸਲਮਾਨਾਂ ਦੇ ਉੱਤੇ ਜਿਹੜਾ ਇੱਕ ਵਾਰੀ ਧੱਬਾ ਲਾਉਣਾ, ਜਾਂ ਆਪਾਂ ਕਹਿ ਦਈਏ ਵੀ ਕੀ ਵਾਕਈ ਇਹ ਟੈਰਰਿਸਟ ਹੀ ਹੁੰਦੇ ਨੇ, ਜੋ ਜੋ ਬਣਾਇਆ ਬਣਾਇਆ ਜਾਂਦਾ ਨਾ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਕਿ ਇਹ ਇਸ ਤਰ੍ਹਾਂ ਹੀ ਹੁੰਦੇ ਨੇ ਸਾਰੇ, ਮਤਲਬ ਕਿ ਇਸ ਤਰ੍ਹਾਂ ਦਾ ਇੱਕ ਡਰਾਮਾ ਕ੍ਰੀਏਟ ਕੀਤਾ ਗਿਆ। ਬੇਸ਼ੱਕ ਉਹਦੇ ਕੋਲ ਬੰਬ ਨਹੀਂ ਸੀ, ਪਰ ਉਹਦੇ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਾਉਣਾ ਇਹ ਗੱਲ ਜਿਹੜੀ ਆ ਜਤਾਉਂਦਾ ਕਿ ਇਹ ਬੰਦਾ ਮੁਸਲਿਮ ਹੈ ਤੇ ਇਹ ਜਿਹਾਦ ਦੀ ਗੱਲ ਕਰ ਰਿਹਾ, ਇਹ ਟਰੰਪ ਨੂੰ ਕਤਲ ਕਰਨ ਦੀ ਗੱਲ ਕਰ ਰਿਹਾ, ਇਹ ਜਹਾਜ਼ ਨੂੰ ਉਡਾਉਣ ਦੀ ਗੱਲ ਕਰ ਰਿਹਾ ਤੇ ਅਮਰੀਕਾ ਨੂੰ ਨਸ਼ਟ ਕਰਨ ਦੀ ਗੱਲ ਕਰ ਰਿਹਾ। ਸੋ ਦੇਖੋ ਕਿੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਨੇ ਇਸ ਬੰਦੇ ਵੱਲੋਂ ਕਹੀਆਂ ਗਈਆਂ, ਇੱਕ ਡਰਾਮਾ ਰਚਿਆ ਗਿਆ। ਇਹ ਡਰਾਮਾ ਹੁਣ ਕਿਹਦੇ ਕਹਿਣ ਤੇ ਰਚਿਆ ਗਿਆ? ਆਖਰ ਇੱਕ ਬੰਦਾ ਜਿਹੜਾ ਹਿੰਦੂ ਹੈ ਉਹ ਅੱਲਾਹੂ ਅਕਬਰ ਦੇ ਨਾਅਰੇ ਲਾ ਰਿਹਾ, ਨਾਲੇ ਕਹਿ ਰਿਹਾ ਮੇਰੇ ਕੋਲ ਬੰਬ ਹੈ। ਹੁਣ ਇਹ ਸੋਚਣ ਵਾਲੀ ਗੱਲ ਬਣ ਜਾਂਦੀ ਹੈ। ਇਹਦੀ ਜਾਂਚ ਜਿਹੜੀ ਹੈ ਫਿਲਹਾਲ ਦੀ ਘੜੀ ਚੱਲ ਰਹੀ ਹੈ, ਜਾਂਚ ਹੋ ਰਹੀ ਹੈ ਇਸ ਦੀ, ਉਹਦੀ ਫੁਟੇਜ ਜਾਂ ਫਿਰ ਉਹਦੇ ਕੋਲੋਂ ਵੀ ਬੰਦੇ ਕੋਲੋਂ ਸਾਰੀ ਪੁੱਛਗਿੱਛ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ ਕਿ ਉਹਨੇ ਕਿਸੇ ਦੇ ਕਹਿਣ ਤੇ, ਕੋਈ ਪਿੱਛੇ ਉਹਦੇ ਸਾਜ਼ਿਸ਼ ਹੈ, ਕੋਈ ਏਜੰਸੀ ਨੈਟਵਰਕ ਕੰਮ ਕਰਦਾ ਹੈ ਜਾਂ ਕੋਈ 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 ਹੋਰ ਗਰੁੱਪ ਹੈਗਾ ਜਿਹੜਾ ਉਹਦੇ ਪਿੱਛੇ ਹੈ। ਸੋ ਸਾਰੀ ਗੱਲਬਾਤ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਪਰ ਜਿਹੜੀ ਮੇਨ ਗੱਲ ਉਹ ਇਹ ਹੈਗੀ ਆ ਵੀ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋਣਾ ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਹਿੰਦੂਆਂ ਦੇ ਵਿੱਚ ਸਾਰੇ ਮਾੜੇ ਨੇ ਚੰਗੇ ਨੇ, ਮੁਸਲਮਾਨਾਂ 'ਚ ਸਭ ਮਾੜੇ ਨੇ ਚੰਗੇ ਨੇ, ਪਰ ਜੇ ਉਹਨੂੰ ਵਾਕਿਆ ਹੀ ਡੋਨਲਡ ਟਰੰਪ ਪਸੰਦ ਨਹੀਂ, ਡੋਨਲਡ ਟਰੰਪ ਦੀ ਗੱਲ ਕਿਉਂ ਕਰ ਰਿਹਾ ਸੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਡੋਨਲਡ ਟਰੰਪ ਨੇ ਉਸ ਟਾਈਮ ਦੇ ਵਿੱਚ, ਉਹ ਪੀਰੀਅਡ, ਉਹ ਉਹ ਦਿਨਾਂ ਦੇ ਵਿੱਚ ਇੰਗਲੈਂਡ ਦੀ ਧਰਤੀ ਤੇ ਆਉਣਾ ਸੀ। ਸੋ ਜੇ ਉਸ ਬੰਦੇ ਨੂੰ, ਬੇਸ਼ੱਕ ਉਹ ਕਿਸੇ ਧਰਮ ਦੇ ਨਾਲ ਸੰਬੰਧਿਤ ਹੈ, ਉਹ ਉਹਨੂੰ ਡੋਨਲਡ ਟਰੰਪ ਨਹੀਂ ਪਸੰਦ, ਉਹ ਆਪਣੇ ਤੌਰ ਦੇ ਉੱਤੇ ਪ੍ਰੋਟੈਸਟ ਕਰ ਸਕਦਾ, ਉਹ ਉਹ ਕੁਝ ਵੀ ਕਰ ਸਕਦਾ, ਪਰ ਫਿਰ ਉਹ ਨਾਅਰੇ ਕਿਉਂ ਲਾ ਰਿਹਾ? ਉਹ ਮੁਸਲਮਾਨ ਧਰਮ ਦੇ ਸਲੋਗਨ ਜਿਹੜੇ ਉਹਨਾਂ ਦੇ ਹੈਗੇ ਆ ਉਹ ਕਿਉਂ ਲਾ ਰਿਹਾ? ਕੀ ਇਹਦੇ ਪਿੱਛੇ ਕਾਰਨ ਨੇ? ਇਹ ਸਾਰੀ ਗੱਲਬਾਤ ਦੀ ਜਾਂਚ ਜਿਹੜੀ ਹੈਗੀ ਆ ਫਿਲਹਾਲ ਚੱਲ ਰਹੀ ਹੈ। ਜਦੋਂ ਇਹ ਜਾਂਚ ਮੁਕੰਮਲ ਹੋ ਜਾਏਗੀ ਤਾਂ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਵੀ ਸਾਰੀ ਗੱਲਬਾਤ ਜਿਹੜੀ ਦੱਸਾਂਗੇ। ਪਰ ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਭਾਰਤੀ ਅੱਜ ਕੱਲ੍ਹ ਬਹੁਤ ਨਾਮ ਚਮਕਾ ਰਹੇ ਆ ਦੁਨੀਆ ਭਰ ਦੇ ਵਿੱਚ ਇਹੋ ਜਿਹੇ ਕਾਰਨਾਮੇ ਕਰਕੇ। ਹਜੇ ਪਿਛਲੇ ਹਫਤੇ ਇੱਕ ਫੁਟੇਜ ਵਾਇਰਲ ਹੁੰਦੀ ਹੈ ਅਮਰੀਕਾ ਤੋਂ। ਇੱਕ ਭਾਰਤੀ ਔਰਤ ਜਿਹੜੀ ਹੈਗੀ ਆ ਉਹ ਅਮਰੀਕਾ ਜਾਂਦੀ ਟੂਰਿਸਟ ਵੀਜ਼ੇ ਦੇ ਉੱਤੇ। ਉਹ ਇੱਕ ਸਟੋਰ ਦੇ ਵਿੱਚ ਲਗਭਗ ਇੱਕ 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 ਨਾ ਸਟੋਰ ਦੇ ਵਿੱਚ ਵੜ ਜਾਂਦੀ ਆ ਉਹ ਸ਼ਾਪਿੰਗ ਕਰਨ ਵਾਸਤੇ ਜਾਂ ਕਹਿ ਲਓ ਵੈਸੇ ਚਲੀ ਗਈ। ਉਹਦੇ ਅੰਦਰ ਸੱਤ ਘੰਟੇ ਘੁੰਮਦੀ ਰਹੀ ਆ ਉਹ। ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਨੋਟ ਹੁੰਦਾ ਰਿਹਾ ਵੀ ਸੱਤ ਘੰਟੇ ਹੋ ਗਏ, ਇਹ ਬੀਬੀ ਜਿਹੜੀ ਆ ਵੱਖ-ਵੱਖ ਲੇਨਾਂ ਦੇ ਵਿੱਚ ਆ ਰਹੀ ਹੈ, ਘੁੰਮ ਰਹੀ ਹੈ। ਉਹ ਆਪਣੇ ਵੱਲੋਂ ਹਿਸਾਬ ਕਿਤਾਬ ਲਾ ਰਹੀ ਸੀ ਕਿ ਮੈਂ ਕੀ ਕਰਨਾ, ਕਿਸ ਤਰੀਕੇ ਨਾਲ ਕਰਨਾ। ਅਖੀਰ ਉਹਨੇ ਤੇਰਾਂ ਸੌ ਡਾਲਰ ਦਾ ਸਮਾਨ ਜਿਹੜਾ ਉਹ ਚੋਰੀ ਕੀਤਾ ਤੇ ਉਹ ਨਿਕਲਣ ਦੇ ਲਈ ਤਿਆਰ ਸੀ ਮਤਲਬ ਸਟੋਰ ਦੇ ਵਿੱਚੋਂ, ਤੇ ਉਸ ਵੇਲੇ ਉਹਨੂੰ ਸਿਕਿਉਰਿਟੀ ਨੇ ਕਾਬੂ ਕਰ ਲਿਆ, ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਉਹ ਸਾਰੀ ਜਿਹੜੀ ਫੁਟੇਜ ਹੈਗੀ ਉਹ ਵਾਇਰਲ ਹੋ ਰਹੀ ਹੈ। ਸੋ ਭਾਰਤੀ ਅੱਜ ਕੱਲ੍ਹ ਨਾਮ ਬਹੁਤ ਚਮਕਾ ਰਹੇ ਨੇ ਦੁਨੀਆ ਭਰ ਦੇ ਵਿੱਚ ਇਹੋ ਜਿਹੇ ਲੱਛਣਾਂ ਕਰਕੇ। ਸੋ ਇਹਦੇ ਨਾਲ ਕੀ ਹੋ ਰਿਹਾ, ਕਿਹਦੀ ਕਿਹਦੀ ਛਵੀ ਕਿੱਦਾਂ ਕਿੱਦਾਂ ਖਰਾਬ ਹੋ ਰਹੀ ਹੈ, ਤੁਸੀਂ ਆਪ ਸਮਝ ਸਕਦੇ ਹੋ। ਸੋ ਇਹ ਫਿਲਹਾਲ ਦੀ ਘੜੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਫਲਾਈਟ ਦੇ ਵਿੱਚ ਜਿਹੜਾ ਬੰਬ ਦਾ ਰੌਲਾ ਪਾਉਣਾ, ਅੱਲਾਹੂ ਅਕਬਰ ਦੇ ਨਾਅਰੇ ਲਾਉਣੇ, ਸੋ ਇਸ ਵੇਲੇ ਦੀ ਅਪਡੇਟ ਇੰਨੀ ਕੁ ਆਈ ਹੈ। ਬਾਕੀ ਆਪਾਂ ਆਉਂਦੇ ਦਿਨਾਂ ਦੇ ਵਿੱਚ ਹੋਰ ਜਦੋਂ ਸੈਕੰਡਲੀ ਇਹਦੀ ਰਿਪੋਰਟ ਆ ਜਾਏਗੀ, ਜਾਂਚ ਰਿਪੋਰਟ ਆ ਜਾਏਗੀ, ਤੇ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰ ਦਿਆਂਗੇ ਜੀ।
ਜੀ, ਜਿਸ ਤਰ੍ਹਾਂ ਤੁਹਾਨੂੰ ਕਰਦੇ ਹਾਂ, ਤੁਸੀਂ ਜਦੋਂ ਹੀ ਕੋਈ UK ਨਾਲ ਸੰਬੰਧਿਤ ਖਬਰ ਹੁੰਦੀ ਹੈ, ਤੁਸੀਂ ਸਭ ਤੋਂ ਪਹਿਲਾਂ ਸਹੀ ਜਾਣਕਾਰੀ ਦਰਸ਼ਕਾਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਜੁੜਨ ਦੇ ਲਈ
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।